ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਆਪਣੇ ਘਰਾਂ ਦੇ ਵਿੱਚ ਰਾਜੀ ਖੁਸ਼ੀ ਹੋਵੋਗੇ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਗੁਜ਼ਾਰਿਸ਼ ਕਿ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ Subscribe ਕਰ ਲੈਣਾ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਅਤੇ ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਿਆ ਕਰੋ। ਆਪਣੀ ਅੱਜ ਦੀ ਕਹਾਣੀ ਇੱਕ ਅਜਿਹੇ ਪੰਜਾਬੀ ਟੈਕਸੀ ਡਰਾਈਵਰ ਦੀ ਕਹਾਣੀ ਆ ਜਿਹੜਾ ਮੁੰਬਈ ਵਰਗੇ ਵੱਡੇ ਸ਼ਹਿਰ ਦੇ ਵਿੱਚ ਆਪਣੀ ਟੈਕਸੀ ਚਲਾ ਕੇ ਆਪਣਾ ਗੁਜ਼ਾਰਾ ਕਰ ਰਿਹਾ। ਭਾਵੇਂ ਕਿ ਉਹ ਆਪਣੀ ਟੈਕਸੀ ਚਲਾ ਕੇ ਆਪਣੇ ਪਰਿਵਾਰ ਦੀਆਂ ਲੋੜਾਂ ਪੂਰੀਆਂ ਕਰ ਰਿਹਾ, ਉਹਨਾਂ ਦੇ ਸ਼ੌਂਕ ਪੂਰੇ ਨਹੀਂ ਕਰ ਸਕਦਾ। ਮਹਿੰਗਾਈ ਦੇ ਜ਼ਮਾਨੇ ਵਿੱਚ ਇੰਨੇ ਵੱਡੇ ਮਹਾਨਗਰ ਦੇ ਵਿੱਚ ਰਹਿਣਾ, ਕਮਾਈ ਦੇ ਹਿਸਾਬ ਨਾਲ ਖਰਚੇ ਵੀ ਓਨੇ ਹੀ ਜ਼ਿਆਦਾ ਹੁੰਦੇ ਆ। ਸਰਵਣ ਸਿੰਘ ਨਾਮ ਦਾ ਇੱਕ ਪੰਜਾਬੀ ਨੌਜਵਾਨ ਜਿਹੜਾ ਕਿ ਪਹਿਲਾਂ ਪੰਜਾਬ ਦੇ ਵਿੱਚ ਟੈਕਸੀ ਚਲਾਉਂਦਾ, ਫਿਰ ਉਹਨੂੰ ਇਹ ਲੱਗਦਾ ਕਿ ਪੰਜਾਬ ਦੇ ਵਿੱਚ ਉਨੀ ਇਨਕਮ ਨਹੀਂ ਹੁੰਦੀ, ਮੁੰਬਈ ਬਹੁਤ ਵੱਡਾ ਮਹਾਨਗਰ ਆ, ਉੱਥੇ ਕਮਾਈ ਜ਼ਿਆਦਾ ਹੋਊ। ਇਸ ਲਈ ਉਹ ਆਪਣੀ ਪਤਨੀ ਦੇ ਨਾਲ ਮੁੰਬਈ ਜਾ ਕੇ ਰਹਿਣ ਲੱਗਦਾ ਅਤੇ ਉੱਥੋਂ ਦੀਆਂ ਸੜਕਾਂ 'ਤੇ ਟੈਕਸੀ ਚਲਾਉਂਦਾ। ਮੁੰਬਈ ਇੱਕ ਬਹੁਤ ਵੱਡਾ ਨਗਰ ਆ ਜਿੱਥੇ ਕਿ ਵੱਡੇ ਵੱਡੇ ਸਿਤਾਰੇ, ਵੱਡੇ ਵੱਡੇ ਲੋਕ ਆ ਜਿਹੜੇ ਉੱਥੇ ਰਹਿੰਦੇ ਆ। ਇੱਕ ਦਿਨ ਉਹ ਆਪਣੀ ਟੈਕਸੀ ਏਅਰਪੋਰਟ ਤੋਂ ਲਿਆ ਕੇ ਕਿਸੇ ਹੋਟਲ ਦੇ ਵਿੱਚ ਜਾਂਦਾ। ਇੱਕ ਵੱਡੇ ਸਾਰੇ ਹੋਟਲ ਦੇ ਵਿੱਚ ਇੱਕ ਕੁੜੀ ਨੂੰ ਉਤਾਰਦਾ ਅਤੇ ਉਹ ਕੁੜੀ ਸੀ ਜਿਹੜੀ ਵਿਦੇਸ਼ੀ ਗੋਰੀ ਕੁੜੀ ਹੁੰਦੀ ਆ, ਜਿਹਦਾ ਨਾਮ ਜੈਸਿਕਾ ਹੁੰਦਾ। ਜੈਸਿਕਾ ਟੈਕਸੀ ਦੇ ਵਿੱਚੋਂ ਉਤਰਦੀ ਆ, ਟੈਕਸੀ ਡਰਾਈਵਰ ਨੂੰ ਪੈਸੇ ਦਿੰਦੀ ਆ ਅਤੇ ਹੋਟਲ ਦੇ ਅੰਦਰ ਚਲੀ ਜਾਂਦੀ ਆ। ਜਾ ਕੇ ਉਹ ਹੋਟਲ ਦੇ ਕਮਰੇ ਵਿੱਚ ਆਰਾਮ ਕਰਨਾ ਸ਼ੁਰੂ ਕਰ ਦਿੰਦੀ ਆ ਅਤੇ ਉਸ ਤੋਂ ਬਾਅਦ ਜਿਹੜਾ ਟੈਕਸੀ ਡਰਾਈਵਰ ਹੁੰਦਾ ਉਹ ਇੱਕ ਦੋ ਸਵਾਰੀਆਂ ਨੂੰ ਹੋਰ ਚੁੱਕਦਾ। ਉਸ ਤੋਂ ਬਾਅਦ ਰਾਤ ਨੂੰ ਉਹ ਆਪਣੇ ਘਰ ਚਲਿਆ ਜਾਂਦਾ। ਸਰਵਣ ਸਿੰਘ ਅਤੇ ਉਹਦੀ ਪਤਨੀ ਅਤੇ ਉਹਦਾ ਇੱਕ ਬੇਟਾ ਜਿਹੜੇ ਕਿ ਮੁੰਬਈ ਦੇ ਵਿੱਚ ਰਹਿੰਦੇ ਆ। ਸਰਵਣ ਸਿੰਘ ਦਾ ਬੇਟਾ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਆ ਅਤੇ ਉਹ ਇੱਕ ਛੋਟੇ ਜਿਹੇ ਸਕੂਲ ਦੇ ਵਿੱਚ ਪੜ੍ਹਦਾ। ਸਰਵਣ ਸਿੰਘ ਨੂੰ ਇਹ ਸੀ ਕਿ ਮੈਂ ਘੱਟ ਪੜ੍ਹਿਆ ਲਿਖਿਆ ਸੀ, ਇਸ ਕਰਕੇ ਮੈਂ ਟੈਕਸੀ ਚਲਾਉਣ ਜੋਗਾ ਰਹਿ ਗਿਆ, ਵੀ ਮੈਂ ਆਪਣੇ ਬੱਚੇ ਨੂੰ ਵਧੀਆ ਪੜ੍ਹਾਵਾਂ। ਪਰ ਮੁੰਬਈ ਵਰਗੇ ਸਕੂਲਾਂ ਦੀਆਂ ਫੀਸਾਂ ਦੇਣਾ ਉਹਦੇ ਵੱਸ ਦੀ ਗੱਲ ਨਹੀਂ ਸੀ। ਇਸ ਲਈ ਉਹ ਇੱਕ ਛੋਟੇ ਜਿਹੇ ਸਕੂਲ ਦੇ ਵਿੱਚ ਆਪਣੇ ਬੱਚੇ ਨੂੰ ਪੜ੍ਹਾ ਰਿਹਾ। ਪਰ ਉਹਦਾ ਬੇਟਾ ਫਿਰ ਵੀ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਆ ਅਤੇ ਉਹਦਾ ਬੇਟਾ ਦਸ ਕੁ ਸਾਲ ਦਾ। ਸਰਵਣ ਸਿੰਘ ਦੀ ਉਮਰ ਆ ਜਿਹੜੀ ਉਹ ਪੰਤਾਲੀ ਕੁ ਸਾਲ ਦੇ ਕਰੀਬ ਆ। ਬਹੁਤ ਮਿਹਨਤੀ ਅਤੇ ਇਮਾਨਦਾਰ ਬੰਦਾ। ਉਹ ਆਪਣੀ ਟੈਕਸੀ ਘਰੇ ਲਿਆ ਕੇ ਖੜ੍ਹਾਉਂਦਾ। ਉਸ ਤੋਂ ਬਾਅਦ ਉਹ ਆਪਣੀ ਪਤਨੀ ਦੇ ਨਾਲ ਗੱਲਾਂ ਬਾਤਾਂ ਕਰਦਾ, ਰਾਤ ਨੂੰ ਖਾਣਾ ਖਾਂਦੇ ਆ ਅਤੇ ਸੌਂ ਜਾਂਦੇ ਆ। ਅਗਲੇ ਦਿਨ ਉਹ ਆਪਣੀ ਟੈਕਸੀ ਲੈ ਕੇ ਫਿਰ ਕੰਮ 'ਤੇ ਚਲਿਆ ਜਾਂਦਾ। ਇੱਧਰ ਜਿਹੜੀ ਜੈਸਿਕਾ ਗੀ, ਜੈਸਿਕਾ ਹੋਟਲ ਦੇ ਵਿੱਚ ਆ ਕੇ ਫਰੈਸ਼ ਹੁੰਦੀ ਆ, ਸੌਂ ਜਾਂਦੀ ਆ ਰਾਤ ਨੂੰ। ਸੌਂ ਕੇ ਅਗਲੇ ਦਿਨ ਉਹ ਫਿਰ ਕਿਤੇ ਬਾਹਰ ਜਾਣ ਦੀ ਕੋਸ਼ਿਸ਼ ਕਰਦੀ ਆ, ਮਤਲਬ ਕਿ ਉਹਨੂੰ ਇਹ ਆ ਵੀ ਮੈਂ ਘੁੰਮਣ ਫਿਰਨ ਜਾਵਾਂ, ਕਿਉਂਕਿ ਉਹ ਸਪੈਸ਼ਲ ਘੁੰਮਣ ਫਿਰਨ ਆਈ ਸੀ। ਪਹਿਲਾਂ ਉਹ ਮੁੰਬਈ ਆਉਂਦੀ ਆ, ਫਿਰ ਉਹਨੇ ਦਿੱਲੀ ਜਾਣਾ ਹੁੰਦਾ ਅਤੇ ਪੰਜਾਬ ਜਾਣਾ ਹੁੰਦਾ, ਵੱਖ-ਵੱਖ ਥਾਵਾਂ 'ਤੇ ਉਹਨੇ ਜਾਣਾ ਹੁੰਦਾ ਅਤੇ ਉਹਦਾ ਪੰਦਰਾਂ ਦਿਨ ਦਾ ਵੀਜ਼ਾ ਹੁੰਦਾ।
ਚਲੋ, ਜੈਸਿਕਾ ਸੌਂ ਜਾਂਦੀ ਆ। ਅਗਲੇ ਦਿਨ ਸਵੇਰੇ ਉੱਠਦੀ ਆ, ਉੱਠ ਕੇ ਉਹ ਤਿਆਰ ਹੁੰਦੀ ਆ ਅਤੇ ਉਹ ਇੱਕ ਕੈਬ ਕਰਦੀ ਆ। ਕੈਬ ਦੇ ਵਿੱਚ ਬੈਠ ਕੇ ਉਹ ਮੁੰਬਈ ਦੀਆਂ ਵੱਖ-ਵੱਖ ਥਾਵਾਂ 'ਤੇ ਘੁੰਮ ਘੁੰਮਦੀ ਆ। ਇਹ ਸਿਲਸਿਲਾ ਇਸੇ ਤਰ੍ਹਾਂ ਚੱਲਦਾ ਰਹਿੰਦਾ। ਚਾਰ ਪੰਜ ਦਿਨ ਉਹ ਮੁੰਬਈ ਦੀਆਂ ਸੜਕਾਂ 'ਤੇ ਘੁੰਮਣ ਤੋਂ ਬਾਅਦ, ਮੁੰਬਈ ਦੀਆਂ ਜਿਹੜੀਆਂ ਚੀਜ਼ਾਂ ਵੇਖਣ ਵਾਲੀਆਂ ਸੀ, ਜਿਹੜੀਆਂ ਥਾਵਾਂ ਦੇਖਣ ਵਾਲੀਆਂ ਸੀ, ਉਹਨਾਂ ਨੂੰ ਦੇਖਣ ਤੋਂ ਬਾਅਦ ਉਹ ਦਿੱਲੀ ਚਲੀ ਜਾਂਦੀ ਆ। ਦਿੱਲੀ ਉਹ ਬਾਏ ਟ੍ਰੇਨ ਜਾਂਦੀ ਆ ਅਤੇ ਉਸ ਤੋਂ ਬਾਅਦ ਦਿੱਲੀ ਇੱਕ ਉਹ ਹੋਟਲ ਲੈ ਲੈਂਦੀ ਆ। ਦਿੱਲੀ ਦੇ ਵਿੱਚ ਜਾ ਕੇ ਉਹ ਦੋ ਤਿੰਨ ਦਿਨ ਰਹਿੰਦੀ ਆ ਅਤੇ ਉਸ ਤੋਂ ਬਾਅਦ ਉਹਨੇ ਪੰਜਾਬ ਜਾਣਾ ਹੁੰਦਾ। ਪੰਜਾਬ ਜਾਣ ਤੋਂ ਪਹਿਲਾਂ ਜਦੋਂ ਉਹ ਆਪਣਾ ਪਰਸ ਫਰੋਲਦੀ ਆ, ਆਪਣਾ ਸਮਾਨ ਵੇਖਦੀ ਆ, ਤਾਂ ਉਹ ਆਪਣਾ ਪਾਸਪੋਰਟ ਲੱਭਦੀ ਆ, ਕਿਉਂਕਿ ਉਹ ਆਪਣੇ ਪਾਸਪੋਰਟ, ਜਦੋਂ ਵੀ ਆਪਣੇ ਕੋਲ ਕੋਈ ਸਮਾਨ ਹੁੰਦਾ, ਆਪਾਂ ਵੇਖਦੇ ਹਾਂ ਸਾਰਾ ਕੁਛ, ਪਹਿਲਾਂ ਉਹਦਾ ਧਿਆਨ ਨਹੀਂ ਗਿਆ। ਪਰ ਜਦੋਂ ਉਹਨੇ ਆਪਣਾ ਸਮਾਨ ਟੈਚੀ ਫਰੋਲਿਆ ਤਾਂ ਉਹਨੂੰ ਇਹ ਲੱਗਿਆ ਵੀ ਮੇਰਾ ਪਾਸਪੋਰਟ ਕਿੱਥੇ ਆ। ਫਿਰ ਉਹਨੇ ਆਪਣਾ ਪਰਸ ਫਰੋਲਿਆ, ਪਰ ਉਹਨੂੰ ਆਪਣਾ ਪਾਸਪੋਰਟ ਨਹੀਂ ਮਿਲਿਆ ਸਮਾਨ ਦੇ ਵਿੱਚੋਂ। ਇਸ ਕਰਕੇ ਉਹ ਪਰੇਸ਼ਾਨ ਹੋ ਜਾਂਦੀ ਆ, ਕਿਉਂਕਿ ਉਹ ਕੈਨੇਡਾ ਤੋਂ ਆਈ ਹੁੰਦੀ ਆ ਅਤੇ ਉਹਦਾ ਪੰਦਰਾਂ ਦਿਨ ਦਾ ਵੀਜ਼ਾ ਹੁੰਦਾ। ਜਦੋਂ ਹੁਣ ਉਹਦਾ ਪਾਸਪੋਰਟ ਹੀ ਹੈ ਨਹੀਂ ਤੇ ਉਹ ਵਾਪਸ ਕਿਵੇਂ ਜਾਊਗੀ? ਇਸ ਕਰਕੇ ਉਹ ਫਿਕਰਮੰਦ ਹੋ ਜਾਂਦੀ ਆ। ਦਿੱਲੀ ਤੋਂ ਬਾਅਦ ਪੰਜਾਬ ਜਾਣ ਦੀ ਉਹਦੀ ਜਿਹੜੀ ਗੱਲ ਆ, ਉਹ ਵਿੱਚ ਹੀ ਰਹਿ ਜਾਂਦੀ ਆ ਅਤੇ ਉਹ ਜਿੱਥੇ ਜਿੱਥੇ ਦਿੱਲੀ ਦੀਆਂ ਥਾਵਾਂ 'ਤੇ ਗਈ ਹੁੰਦੀ ਆ, ਜਿਹੜੇ ਜਿਹੜੇ ਹੋਟਲਾਂ 'ਤੇ ਗਈ ਹੁੰਦੀ ਆ, ਸਾਰੇ ਕਿਤੇ ਪਤਾ ਕਰਦੀ ਆ, ਪਰ ਉਹਨੂੰ ਕਿਤੋਂ ਵੀ ਪਾਸਪੋਰਟ ਨਹੀਂ ਮਿਲਦਾ। ਉਸ ਤੋਂ ਬਾਅਦ ਉਹ ਵਾਪਸ ਮੁੰਬਈ ਆਉਂਦੀ ਆ। ਮੁੰਬਈ ਵੀ ਜਿਹੜੀਆਂ ਜਿਹੜੀਆਂ ਥਾਵਾਂ 'ਤੇ ਉਹ ਗਈ ਹੁੰਦੀ ਆ, ਹੁਣ ਉਹ ਸੋਚਦੀ ਆ ਵੀ ਮੈਂ ਤਾਂ ਸੌ ਥਾਈਂ ਘੁੰਮਦੀ ਫਿਰਦੀ ਰਹੀ ਹਾਂ ਅਤੇ ਸਮਾਨ ਮੇਰਾ ਨਾਲ ਹੁੰਦਾ ਸੀ, ਹੁਣ ਮੈਨੂੰ ਕੀ ਪਤਾ ਉਹ ਪਾਸਪੋਰਟ ਕਿੱਥੇ ਡਿੱਗ ਗਿਆ। ਆਪਣੇ ਕੈਮਰੇ ਦੇ ਵਿੱਚ ਕੈਦ ਕੀਤੀਆਂ ਹੋਈਆਂ ਫੋਟੋਆਂ ਨੂੰ ਉਹ ਵੇਖਣ ਦੀ ਕੋਸ਼ਿਸ਼ ਕਰਦੀ ਆ। ਬੜੇ ਉਹ ਧਿਆਨ ਨਾਲ ਫੋਟੋਆਂ ਦੇਖਦੀ ਆ ਵੀ ਕਿਤੇ ਮੇਰੇ ਪਾਸਪੋਰਟ ਦਾ ਕੋਈ ਕਲਿਊ ਮਿਲ ਜੇ, ਪਰ ਉਹਨੂੰ ਪਾਸਪੋਰਟ ਦਾ ਕੋਈ ਵੀ ਕਲਿਊ ਨਹੀਂ ਮਿਲਦਾ। ਫਿਰ ਉਹ ਵੇਲਾ ਯਾਦ ਕਰਦੀ ਆ ਵੀ ਜਿਸ ਦਿਨ ਮੈਂ ਕੈਨੇਡਾ ਤੋਂ ਆਈ ਹਾਂ, ਮੁੰਬਈ ਦੇ ਮੈਂ ਕਿਹੜੇ ਏਅਰਪੋਰਟ 'ਤੇ ਉਤਰੀ ਸੀ ਅਤੇ ਉੱਥੋਂ ਕਿੱਥੇ ਗਈ ਸੀ। ਉੱਥੋਂ ਸ਼ੁਰੂਆਤ ਕਰਦੀ ਆ ਉਹ। ਫਿਰ ਉਹਦੇ ਯਾਦ ਆਉਂਦਾ ਵੀ ਇੱਕ ਪੰਜਾਬੀ ਟੈਕਸੀ ਡਰਾਈਵਰ ਸੀ ਸਰਦਾਰ ਜਿਹਾ, ਜਿਹਦੀ ਟੈਕਸੀ ਦੇ ਵਿੱਚ ਬਹਿ ਕੇ ਮੈਂ ਤਾਜ ਹੋਟਲ ਦੇ ਵਿੱਚ ਗਈ ਸੀ। ਉਸ ਤੋਂ ਬਾਅਦ ਉਹ ਤਾਜ ਹੋਟਲ 'ਚ ਜਾਂਦੀ ਆ ਅਤੇ ਉੱਥੇ ਜਾ ਕੇ ਪੁੱਛਦੀ ਆ। ਉਹ ਕਹਿੰਦੇ ਵੀ ਜਿਹੜੇ ਰੂਮ 'ਚ ਤੁਸੀਂ ਰਹੇ ਸੀ, ਅਸੀਂ ਸਫਾਈ ਆਲਰੇਡੀ ਕਰਾਉਂਦੇ ਆ ਸਾਰੇ ਕਮਰਿਆਂ ਦੀ, ਜੇ ਸਾਨੂੰ ਪਾਸਪੋਰਟ ਮਿਲਿਆ ਹੁੰਦਾ ਤਾਂ ਅਸੀਂ ਕਿਵੇਂ ਨਾ ਕਿਵੇਂ ਤੁਹਾਨੂੰ ਕੰਟੈਕਟ ਕਰਦੇ, ਪਰ ਸਾਨੂੰ ਕੋਈ ਵੀ ਮਿਸਿੰਗ ਪਾਸਪੋਰਟ ਨਹੀਂ ਮਿਲਿਆ। ਅਤੇ ਉਹ ਹੈਰਾਨ ਪਰੇਸ਼ਾਨ ਹੋ ਜਾਂਦੀ ਆ। ਤਾਂ ਹੋਟਲ ਦਾ ਜਿਹੜਾ ਮੈਨੇਜਰ ਆ, ਉਹਨੂੰ ਕਹਿੰਦਾ ਕਿ ਤੁਸੀਂ ਪਰੇਸ਼ਾਨ ਨਾ ਹੋਵੋ, ਇੱਦਾਂ ਕਰੋ, ਤੁਸੀਂ ਪੁਲਿਸ ਕੰਪਲੇਨ ਕਰ ਦਿਓ, ਮਿਸਿੰਗ ਕੰਪਲੇਨ ਤੁਸੀਂ ਆਪਣੇ ਪਾਸਪੋਰਟ ਦੀ ਕਰਵਾ ਦਿਓ। ਅਤੇ ਉਸ ਕੁੜੀ ਨੂੰ, ਜੈਸਿਕਾ ਨੂੰ ਵੀ ਇਹ ਲੱਗਦਾ ਵੀ ਇਹ ਗੱਲ ਠੀਕ ਕਹਿ ਰਿਹਾ। ਉਸ ਤੋਂ ਬਾਅਦ ਉਹਨੂੰ ਕਹਿੰਦੀ ਹੈ ਕਿ ਪਲੀਜ਼ ਤੁਸੀਂ ਮੇਰੀ ਮਦਦ ਕਰੋਗੇ? ਹੋਟਲ ਦਾ ਮੈਨੇਜਰ ਆ ਜਿਹੜਾ, ਕਹਿੰਦਾ ਜ਼ਰੂਰ ਤੁਹਾਡੀ ਮਦਦ ਕਰੂੰ। ਹੋਟਲ ਦਾ ਮੈਨੇਜਰ ਉਹਨੂੰ ਥਾਣੇ ਲੈ ਕੇ ਜਾਂਦਾ। ਪੁਲਿਸ ਥਾਣੇ ਜਾ ਕੇ ਉਹ ਰਿਪੋਰਟ ਦਰਜ ਕਰਾਉਂਦੀ ਆ।
ਹੁਣ ਪੁਲਿਸ ਵਾਲੇ ਵੀ ਇਸ ਗੱਲ ਨੂੰ ਲੈ ਕੇ ਪਰੇਸ਼ਾਨ ਹੁੰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇੰਨੇ ਵੱਡੇ ਮਹਾਨਗਰ ਦੇ ਵਿੱਚ ਹੁਣ ਪਾਸਪੋਰਟ ਲੱਭਣਾ ਕੋਈ ਸੌਖੀ ਗੱਲ ਤਾਂ ਨਹੀਂ। ਪਰ ਫਿਰ ਵੀ ਉਹ ਜੈਸਿਕਾ ਨੂੰ ਭਰੋਸਾ ਦਿਵਾਉਂਦੇ ਆ ਕਿ ਅਸੀਂ ਤੁਹਾਡੀ ਮਦਦ ਕਰਾਂਗੇ। ਜੈਸਿਕਾ ਬੜੀ ਪਰੇਸ਼ਾਨ ਹੁੰਦੀ ਆ। ਫਿਰ ਉਹ ਅੰਬੈਸੀ ਜਾਂਦੀ ਆ। ਅੰਬੈਸੀ ਜਾ ਕੇ ਉਹ ਕੈਨੇਡੀਅਨ ਦੂਤਾਵਾਸ ਨਾਲ ਗੱਲ ਕਰਦੀ ਆ, ਤਾਂ ਉਹ ਕਹਿੰਦੇ ਵੀ ਐਮਰਜੈਂਸੀ ਪਾਸਪੋਰਟ ਬਣਾਉਣ 'ਤੇ ਵੀ ਤੁਹਾਨੂੰ ਘੱਟੋ ਘੱਟ ਵੀਹ ਤੋਂ ਬਾਈ ਦਿਨ ਦਾ ਸਮਾਂ ਲੱਗ ਜੂਗਾ। ਪਰ ਉਹਨੇ ਜਲਦੀ ਜਾਣਾ ਹੁੰਦਾ, ਕਿਉਂਕਿ ਉਹਨੂੰ ਉਹਦਾ ਕੋਈ ਐਗਜ਼ਾਮ ਹੁੰਦਾ ਕੈਨੇਡਾ ਦੇ ਵਿੱਚ, ਜਿਹੜਾ ਕਿ ਉਹਨੇ ਬਹੁਤ ਜ਼ਰੂਰੀ ਐਗਜ਼ਾਮ ਦੇਣਾ ਹੁੰਦਾ। ਅਤੇ ਚਲੋ ਹੈਰਾਨ ਪਰੇਸ਼ਾਨ ਹੁੰਦੀ ਆ ਅਤੇ ਭਾ ਜਿਹੜਾ ਕੈਨੇਡੀਅਨ ਦੂਤਾਵਾਸ ਹੁੰਦਾ, ਉਹ ਉਹਨੂੰ ਇਹ ਕਹਿ ਕੇ ਮੋੜ ਦਿੰਦਾ। ਉਹ ਫਿਰ ਪੁਲਿਸ ਥਾਣੇ ਜਾਂਦੀ ਆ, ਪੁਲਿਸ ਵਾਲੇ ਉਹਨੂੰ ਫਿਰ ਯਕੀਨ ਦਿਵਾਉਂਦੇ ਆ। ਉਹ ਜੋ ਉਹਨੇ ਚੀਜ਼ਾਂ ਘੁੰਮੀਆਂ ਸੀ, ਜੋ ਥਾਵਾਂ ਘੁੰਮੀਆਂ ਸੀ, ਵੇਖੀਆਂ ਸੀ ਜਿਹੜੀਆਂ ਚੀਜ਼ਾਂ, ਉਹਨਾਂ ਦੀ ਉਹਨੂੰ ਕੋਈ ਖੁਸ਼ੀ ਨਹੀਂ ਰਹੀ ਸੀ ਅਤੇ ਉਹਨੂੰ ਇਹ ਲੱਗਦਾ ਸੀ ਕਿ ਇੰਡੀਆ ਆਉਣਾ ਮੇਰੀ ਸਭ ਤੋਂ ਵੱਡੀ ਗਲਤੀ ਸੀ। ਬੜੀ ਉਹ ਪਰੇਸ਼ਾਨ ਰਹਿੰਦੀ ਆ। ਸਾਰੇ ਕਿਤੇ ਉਹ ਲੱਭਦੀ ਰਹਿੰਦੀ ਆ, ਟੈਕਸੀ ਵਾਲੇ ਨੂੰ ਲੱਭਦੀ ਆ ਵੀ ਕੀ ਪਤਾ ਮੈਨੂੰ ਕੋਈ ਟੈਕਸੀ ਵਾਲਾ ਲੱਭ ਜੇ ਉਹ। ਪਰ ਇੱਦਾਂ ਹੈ ਨਾ, ਟੈਕਸੀ ਦਾ ਨੰਬਰ ਨਹੀਂ ਯਾਦ ਸੀ, ਕੋਈ ਡਰਾਈਵਰ ਦਾ ਨਾਮ ਨਹੀਂ ਉਹਨੂੰ ਪਤਾ ਸੀ, ਕੁਛ ਵੀ ਇਹਨੂੰ ਪਤਾ ਨਹੀਂ ਸੀ। ਇਸ ਤਰ੍ਹਾਂ ਐਡੇ ਵੱਡੇ ਮਹਾਨਗਰ ਦੇ ਵਿੱਚ ਇੱਕ ਬੰਦੇ ਨੂੰ ਲੱਭਣਾ ਬੜਾ ਔਖਾ ਸੀ। ਅਤੇ ਇੱਧਰ ਜਿਹੜਾ ਸਰਵਣ ਸਿੰਘ ਆ, ਉਹਨੇ ਇੱਕ ਹਫ਼ਤੇ ਤੱਕ ਆਪਣੀ ਕਾਰ ਦੀ ਸਫਾਈ ਨਹੀਂ ਕੀਤੀ ਸੀ ਟੈਕਸੀ ਦੀ। ਅਤੇ ਜਿਸ ਦਿਨ ਐਤਵਾਰ ਹੁੰਦਾ, ਉਹ ਉਸ ਦਿਨ ਸੋਚਦਾ ਵੀ ਅੱਜ ਮੈਂ ਕਾਰ ਦੀ ਸਫਾਈ ਕਰ ਲਵਾਂ ਅਤੇ ਇਹਨੂੰ ਬਾਹਰੋਂ ਵੀ ਧੋ ਲਵਾਂ, ਅੰਦਰੋਂ ਵੀ ਸਫਾਈ ਕਰ ਲਵਾਂ, ਅਤੇ ਅੱਜ ਮੈਂ ਥੋੜ੍ਹਾ ਲੇਟ ਜਾਊਂਗਾ। ਉਹ ਅਤੇ ਉਹਦਾ ਬੇਟਾ ਜਿਹੜਾ ਉਹ ਆਪਣੀ ਕਾਰ ਧੋਣ ਲੱਗ ਜਾਂਦੇ ਆ। ਕਾਰ ਧੋਂਦਿਆਂ ਧੋਂਦਿਆਂ ਜਿਹੜਾ ਸਰਵਣ ਸਿੰਘ ਦਾ ਬੇਟਾ ਹੁੰਦਾ, ਉਹ ਗੱਡੀ ਦੇ ਵਿੱਚੋਂ ਇੱਕ ਨੀਲੇ ਜਿਹੇ ਰੰਗ ਦੀ ਛੋਟੀ ਜਿਹੀ ਕਾਪੀ ਕੱਢਦਾ, ਜਿਹਦੇ 'ਤੇ ਸੁਨਹਿਰੀ ਅੱਖਰਾਂ ਨਾਲ ਅੰਗਰੇਜ਼ੀ ਦੇ ਵਿੱਚ ਕੁਛ ਲਿਖਿਆ ਹੁੰਦਾ। ਅਤੇ ਉਹ ਆਪਣੇ ਪਾਪਾ ਨੂੰ ਕਹਿੰਦਾ ਕਿ ਪਾਪਾ, ਕਿੰਨੀ ਸੋਹਣੀ ਕਾਪੀ ਤੁਹਾਡੀ ਗੱਡੀ ਦੇ ਵਿੱਚੋਂ ਮਿਲੀ ਆ, ਆਹ ਦੇਖੋ, ਇਹ 'ਤੇ ਇੱਕ ਦੀਦੀ ਦੀ ਫੋਟੋ ਵੀ ਆ। ਅਤੇ ਜਿਹੜਾ ਉਹ ਸਰਵਣ ਸਿੰਘ ਆ, ਉਹ ਪਾਸਪੋਰਟ ਫੜ ਲੈਂਦਾ ਅਤੇ ਉਹ ਵੇਖ ਕੇ ਸਮਝ ਜਾਂਦਾ ਵੀ ਇਹ ਕਾਪੀ ਨਹੀਂ, ਇਹ ਤਾਂ ਪਾਸਪੋਰਟ ਲੱਗਦਾ। ਜਦੋਂ ਉਹ ਪਾਸਪੋਰਟ ਨੂੰ ਖੋਲ੍ਹ ਕੇ ਵੇਖਦਾ ਤਾਂ ਜੈਸਿਕਾ ਦੀ ਹੱਸਦੀ ਹੱਸਦੇ ਚਿਹਰੇ ਦੀ ਤਸਵੀਰ ਵੇਖ ਕੇ ਉਹਨੂੰ ਯਾਦ ਆਉਂਦਾ ਵੀ ਹਾਂ, ਇਸ ਕੁੜੀ ਨੂੰ ਮੈਂ ਏਅਰਪੋਰਟ ਤੋਂ ਲਿਆਇਆ ਸੀ। ਪਹਿਲਾਂ ਉਹ ਪਾਸਪੋਰਟ ਨੂੰ ਵੇਖਦਾ ਅਤੇ ਉਹਦੇ ਮਨ ਦੇ ਵਿੱਚ ਇੱਕ ਵਿਚਾਰ ਆਉਂਦਾ ਵੀ ਕਿਉਂ ਨਾ ਮੈਂ ਇਹ ਪਾਸਪੋਰਟ ਆ ਜਿਹੜਾ ਇਹ ਕਿਸੇ ਦੋ ਨੰਬਰ ਦੇ ਬੰਦੇ ਨੂੰ ਦੇ ਦਿਆਂ, ਕਿਉਂਕਿ ਦੋ ਨੰਬਰ ਦਾ ਧੰਦਾ ਬਹੁਤ ਚੱਲਦਾ। ਪਾਸਪੋਰਟ ਜਿਹੜਾ ਹੁੰਦਾ, ਖਾਸ ਕਰਕੇ ਬਾਹਰਲੇ ਦੇਸ਼ ਦੇ ਪਾਸਪੋਰਟ ਵਾਸਤੇ ਲੋਕ ਕਿੰਨਾ ਵੀ ਪੈਸਾ ਦੇਣ ਨੂੰ ਤਿਆਰ ਹੁੰਦੇ ਆ। ਉਹ ਤੋਂ ਜਾਅਲੀ ਫੋਟੋ ਸਕੈਨ ਕਰਕੇ ਕੁਛ ਵੀ ਹੋ ਸਕਦਾ, ਕਿਉਂਕਿ ਹੋਰ ਕੁਛ ਹੋਵੇ ਨਾ ਹੋਵੇ, ਸਾਡੇ ਭਾਰਤ ਦੇ ਵਿੱਚ ਦੋ ਨੰਬਰ ਦਾ ਕੰਮ ਆ ਜਿਹੜਾ ਉਹ ਬੜਾ ਚੱਲਦਾ। ਪਰ ਫਿਰ ਉਹ ਜਦੋਂ ਪਾਸਪੋਰਟ ਖੋਲ੍ਹਦਾ ਅਤੇ ਉਹ ਜੈਸਿਕਾ ਦੇ ਹੱਸਦੇ ਚਿਹਰੇ ਦੀ ਤਸਵੀਰ ਵੇਖਦਾ, ਫਿਰ ਉਹਨੂੰ ਐਂ ਲੱਗਦਾ ਵੀ ਨਹੀਂ, ਇੰਨੇ ਸਾਲਾਂ ਦੀ ਇਮਾਨਦਾਰੀ ਮੈਂ ਅਜਾਈਂ ਨਹੀਂ ਗਵਾਊਂਗਾ। ਉਹ ਸੋਚਦਾ ਵੀ ਮੈਂ ਇਹਨੂੰ ਕੁੜੀ ਨੂੰ ਲੱਭੂੰਗਾ, ਕਿਉਂਕਿ ਉਹਨੂੰ ਪਤਾ ਸੀ ਵੀ ਇਹ ਕੁੜੀ ਆ ਜਿਹੜੀ ਪਾਸਪੋਰਟ ਬਿਨਾਂ ਇੱਥੋਂ ਜਾ ਨਹੀਂ ਸਕਦੀ ਅਤੇ ਉਹ ਕਿੰਨੀ ਪਰੇਸ਼ਾਨ ਹੋਊਗੀ। ਉਹ ਨਾ ਸੋਚਦਾ ਵੀ ਅੱਜ ਮੈਂ ਕੰਮ 'ਤੇ ਨਹੀਂ ਜਾਂਦਾ। ਕਾਰ ਨੂੰ ਧੋਣ ਤੋਂ ਬਾਅਦ ਉਹ ਆਪਣੀ ਪਤਨੀ ਨਾਲ ਗੱਲ ਕਰਦਾ, ਉਹ ਜੈਸ ਜੈਸਿਕਾ ਦੀ ਫੋਟੋ ਦਿਖਾਉਂਦਾ, ਜੈਸਿਕਾ ਦਾ ਪਾਸਪੋਰਟ ਦਿਖਾਉਂਦਾ ਅਤੇ ਉਹਦੇ ਘਰ ਵਾਲੀ ਵੀ ਕਹਿੰਦੀ ਆ ਕਿ ਨਹੀਂ, ਤੁਸੀਂ ਹੁਣ ਤੱਕ ਹੈ ਨਾ ਇੱਕ ਨੰਬਰ ਦੀ ਕਮਾਈ ਕੀਤੀ ਆ, ਮਿਹਨਤ ਕੀਤੀ ਆ, ਤੁਸੀਂ ਇੱਦਾਂ ਕਰੋ, ਤੁਸੀਂ ਇਸ ਕੁੜੀ ਨੂੰ ਲੱਭੋ। ਉਹ ਆਪਣੀ ਟੈਕਸੀ ਨੂੰ ਚਲਾਉਂਦਾ ਅਤੇ ਸੜਕਾਂ 'ਤੇ ਲੱਭਦਾ ਫਿਰਦਾ।
ਲੱਭਦੇ ਫਿਰਦੇ ਉਹ ਕਈ ਟੈਕਸੀ ਵਾਲਿਆਂ ਨੂੰ ਦਿਖਾਉਂਦਾ, ਬੱਸਾਂ ਦੇ ਵਿੱਚ ਦਿਖਾਉਂਦਾ ਵੀ ਕਿਸੇ ਨੇ ਆਹ ਕੁੜੀ ਵੇਖੀ ਹੋਵੇ। ਹੁਣ ਇੰਨੇ ਵੱਡੇ ਮਹਾਨਗਰ ਦੇ ਵਿੱਚ ਇੱਕ ਕੁੜੀ ਨੂੰ ਲੱਭਣਾ ਕੋਈ ਸੌਖਾ ਤਾਂ ਹੈ ਨਹੀਂ ਸੀ। ਫਿਰ ਉਹ ਕੀ ਸੋਚਦਾ ਕਿ ਮੈਨੂੰ ਪੁਲਿਸ ਥਾਣੇ ਜਾਣਾ ਚਾਹੀਦਾ। ਜਿਹੜਾ ਕਹਿ ਲਓ ਏਅਰਪੋਰਟ ਦੇ ਨੇੜੇ ਥਾਣਾ ਹੁੰਦਾ, ਉਹ ਉੱਥੇ ਜਾਂਦਾ ਅਤੇ ਜਾ ਕੇ ਉਹ ਪੁਲਿਸ ਵਾਲਿਆਂ ਨੂੰ ਸਾਰੀ ਗੱਲ ਦੱਸਦਾ। ਪੁਲਿਸ ਵਾਲੇ ਆ ਜਿਹੜੇ ਉਹ ਪਾਸਪੋਰਟ ਫੜਦੇ ਆ ਅਤੇ ਉਹਦੇ 'ਤੇ ਸ਼ੱਕ ਦੀ ਨਿਗਾਹ ਨਾਲ ਵੇਖਦੇ ਆ। ਉਹਨੂੰ ਕਹਿੰਦੇ ਆ ਵੀ ਇੰਨੇ ਦਿਨਾਂ ਦਾ ਇਹ ਪਾਸਪੋਰਟ ਤੇਰੀ ਗੱਡੀ ਤੇਰੇ ਕੋਲ ਸੀ, ਤੂੰ ਕਿੱਥੇ ਸੀ, ਤੂੰ ਉੱਦਣ ਦਾ ਕਿਉਂ ਨਹੀਂ ਲੈ ਕੇ ਆਇਆ? ਫਿਰ ਸਰਵਣ ਸਿੰਘ ਪੁਲਿਸ ਵਾਲਿਆਂ ਨੂੰ ਦੱਸਦਾ ਕਿ ਇਹ ਪਾਸਪੋਰਟ ਮੇਰੀ ਗੱਡੀ ਦੇ ਜਿਹੜੀ ਖਿੜਕੀ ਆ ਉਹਦੇ ਵਿੱਚ ਸੰਨ੍ਹ 'ਚ ਡਿੱਗਿਆ ਹੋਇਆ ਸੀ, ਵੀ ਮੈਂ ਇੰਨਾ ਧਿਆਨ ਨਹੀਂ ਦਿੱਤਾ, ਉਹ ਤਾਂ ਅਸੀਂ ਗੱਡੀ ਦੀ ਸਫਾਈ ਕਰਦੇ ਸੀ, ਮੈਂ ਅਤੇ ਮੇਰਾ ਬੇਟਾ, ਮੇਰੇ ਬੇਟੇ ਨੇ ਵੇਖ ਲਿਆ। ਚਲੋ ਉਹਦੀ ਗੱਲ 'ਤੇ ਪੁਲਿਸ ਵਾਲਿਆਂ ਨੂੰ ਥੋੜ੍ਹਾ ਜਿਹਾ ਯਕੀਨ ਆਉਂਦਾ ਅਤੇ ਉਹ ਕਹਿੰਦੇ ਆ ਕਿ ਠੀਕ ਆ, ਅਸੀਂ ਮਦਦ ਕਰਦੇ ਹਾਂ, ਆਪਾਂ ਉਹ ਕੁੜੀ ਨੂੰ ਲੱਭਦੇ ਹਾਂ। ਅਤੇ ਚਲੋ ਉਸ ਤੋਂ ਬਾਅਦ ਉਹ ਹੋਰ ਥਾਣਿਆਂ ਦੇ ਵਿੱਚ ਜਿਹੜੀ ਮੇਲ ਕਰ ਦਿੰਦੇ ਆ ਵੀ ਇੱਕ ਵਿਦੇਸ਼ੀ ਕੁੜੀ ਦਾ ਪਾਸਪੋਰਟ ਮਿਲਿਆ, ਵੀ ਜੇ ਉਹ ਕੁੜੀ ਦੀ ਕੋਈ ਕੰਪਲੇਨ ਆਈ ਆ। ਤਾਂ ਅੱਧੇ ਘੰਟੇ ਬਾਅਦ ਹੀ ਇੱਕ ਹੋਰ ਪੁਲਿਸ ਥਾਣੇ ਦੇ ਵਿੱਚੋਂ ਇਹਨਾਂ ਨੂੰ ਫੋਨ ਆ ਜਾਂਦਾ ਵੀ ਹਾਂ, ਸਾਡੇ ਕੋਲ ਜੈਸਿਕਾ ਨਾਮ ਦੀ ਇੱਕ ਕੁੜੀ ਨੇ ਕਈ ਦਿਨ ਪਹਿਲਾਂ ਪਾਸਪੋਰਟ ਗੁੰਮ ਹੋਣ ਦੀ ਜਿਹੜੀ ਰਿਪੋਰਟ ਲਿਖਾਈ ਸੀ। ਚਲੋ ਪੁਲਿਸ ਵਾਲੇ ਜਿਹੜੇ ਉਹ ਖੁਸ਼ ਹੁੰਦੇ ਆ। ਉਸ ਤੋਂ ਬਾਅਦ ਉਹ ਸੰਬੰਧਿਤ ਥਾਣੇ ਵਾਲੇ ਆ ਜਿਹੜੇ ਉਹ ਜੈਸਿਕਾ ਨੂੰ ਕਾਲ ਕਰਦੇ ਆ। ਜੈਸਿਕਾ ਇੱਕ ਹੋਟਲ ਦੇ ਵਿੱਚ ਬਹੁਤ ਉਦਾਸ ਬੈਠੀ ਹੁੰਦੀ ਆ ਅਤੇ ਉਹ ਕਾਲ ਉਠਾਉਂਦੀ ਆ ਤਾਂ ਅੱਗੋਂ ਪੁਲਿਸ ਵਾਲੇ ਕਹਿੰਦੇ ਆ ਕਿ ਤੁਹਾਡਾ ਪਾਸਪੋਰਟ ਮਿਲ ਗਿਆ। ਇਹ ਸੁਣ ਕੇ ਜੈਸਿਕਾ ਜਿਹੜੀ ਉਹ ਬਹੁਤ ਖੁਸ਼ ਹੁੰਦੀ ਆ, ਉਹਦੀਆਂ ਅੱਖਾਂ ਦੇ ਵਿੱਚ ਖੁਸ਼ੀ ਦੇ ਹੰਝੂ ਆ ਜਾਂਦੇ ਆ ਅਤੇ ਪੁਲਿਸ ਥਾਣੇ ਵਾਲੇ ਉਹਨੂੰ ਕਹਿੰਦੇ ਆ ਵੀ ਤੂੰ ਪੁਲਿਸ ਥਾਣੇ ਆ ਜਾ। ਉਸ ਤੋਂ ਬਾਅਦ ਉਹ ਕੈਬ ਕਰਦੀ ਆ ਅਤੇ ਪੁਲਿਸ ਥਾਣੇ ਆ ਜਾਂਦੀ ਆ। ਪੁਲਿਸ ਥਾਣੇ ਆ ਕੇ ਉਹ ਸਰਵਣ ਸਿੰਘ ਨੂੰ ਅਤੇ ਦੂਸਰੇ ਪੁਲਿਸ ਕਾਂਸਟੇਬਲ ਨੂੰ ਵੇਖਦੀ ਆ ਅਤੇ ਸਰਵਣ ਸਿੰਘ ਨੂੰ ਵੇਖ ਕੇ ਉਹ ਪਛਾਣ ਲੈਂਦੀ ਆ ਵੀ ਹਾਂ, ਇਹ ਉਹੀ ਟੈਕਸੀ ਡਰਾਈਵਰ ਆ ਜਿਹਦੇ ਨਾਲ ਮੈਂ ਪਹਿਲੇ ਦਿਨ ਏਅਰਪੋਰਟ ਤੋਂ ਹੋਟਲ ਦੇ ਵਿੱਚ ਗਈ ਸੀ। ਤਾਂ ਚਲੋ ਉਹਦੇ ਵੱਲ ਵੇਖਦੀ ਆ ਤਾਂ ਸਰਵਣ ਸਿੰਘ ਉਹਦਾ ਪਾਸਪੋਰਟ ਲੈ ਕੇ ਉਹਦੇ ਵੱਲ ਵੱਧਦਾ ਅਤੇ ਉਹ ਉੱਥੇ ਹੀ ਬਹਿ ਜਾਂਦੀ ਆ। ਧਰਤੀ 'ਤੇ ਬਹਿ ਕੇ ਉਹ ਰੋਣ ਲੱਗ ਜਾਂਦੀ ਆ, ਪਰ ਇਹ ਰੋਣਾ ਦੁੱਖ ਦਾ ਨਹੀਂ ਸੀ, ਖੁਸ਼ੀ ਦੇ ਹੰਝੂ ਸੀ ਉਹਦੀਆਂ ਅੱਖਾਂ ਦੇ ਵਿੱਚ। ਅਤੇ ਚਲੋ ਉਹ ਪਾਸਪੋਰਟ ਫੜਦੀ ਆ ਉਸ ਤੋਂ ਬਾਅਦ ਅਤੇ ਉਹਦਾ ਧੰਨਵਾਦ ਕਰਦੀ ਆ ਸਰਵਣ ਸਿੰਘ ਦਾ, ਅਤੇ ਉਹ ਹੱਥ ਜੋੜ ਦਿੰਦਾ ਵੀ ਨਹੀਂ, ਧੰਨਵਾਦ ਵਾਲੀ ਕੋਈ ਗੱਲ ਨਹੀਂ, ਵੀ ਇਹ ਤਾਂ ਇਨਸਾਨੀਅਤ ਇਨਸਾਨੀਅਤ ਆ ਮੇਰੀ, ਹੈ ਨਾ, ਇਨਸਾਨ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਸੀ। ਅਤੇ ਚਲੋ ਉਸ ਤੋਂ ਬਾਅਦ ਉਹ ਕੀ ਕਰਦੀ ਆ, ਪਾਸਪੋਰਟ ਫੜਨ ਤੋਂ ਬਾਅਦ ਆਪਣਾ ਪਰਸ ਕੱਢਦੀ ਆ, ਪਰਸ ਦੇ ਵਿੱਚੋਂ ਵਾਹਵਾ ਸਾਰੇ ਪੈਸੇ ਆ ਜਿਹੜੇ ਉਹ ਕੱਢ ਕੇ ਉਹ ਸਰਵਣ ਸਿੰਘ ਨੂੰ ਦੇਣ ਲੱਗਦੀ ਆ। ਤਾਂ ਸਰਵਣ ਸਿੰਘ ਆ ਜਿਹੜਾ ਉਹ ਹੱਥ ਜੋੜ ਦਿੰਦਾ ਅਤੇ ਕਹਿੰਦਾ ਕਿ ਨਹੀਂ ਮੈਡਮ, ਇਹ ਪੈਸੇ ਨਹੀਂ ਮੈਂ ਲਊਂ। ਉਹ ਕਹਿੰਦੀ ਵੀ ਤੇਰੀ ਇਮਾਨਦਾਰੀ ਦੇ ਅੱਗੇ ਇਹ ਪੈਸੇ ਕੁਛ ਵੀ ਨਹੀਂ, ਇਹਦੀ ਕੀਮਤ ਕੁਛ ਵੀ ਨਹੀਂ, ਪਰ ਮੈਂ ਤੇਰੇ ਹੈ ਨਾ, ਤੂੰ ਮੇਰੀ ਇੰਨੀ ਵੱਡੀ ਸਮੱਸਿਆ ਜਿਹੜੀ ਖਤਮ ਕੀਤੀ, ਮੈਂ ਚਾਹੁੰਦੀ ਹਾਂ ਕਿ ਤੂੰ ਇਹ ਪੈਸੇ ਰੱਖ ਲਵੇਂ। ਉਹ ਕਹਿੰਦਾ ਵੀ ਨਹੀਂ, ਮੈਂ ਪੈਸੇ ਨਹੀਂ ਰੱਖੂੰਗਾ। ਉਹ ਕਹਿੰਦੀ ਵੀ ਤੁਸੀਂ ਮੇਰਾ ਬਹੁਤ ਵੱਡਾ ਕੰਮ ਕੀਤਾ, ਮੈਂ ਜਾ ਕੇ ਐਗਜ਼ਾਮ ਦੇਣਾ ਜਿਹੜਾ ਕਿ ਮੇਰੇ ਲਈ ਬਹੁਤ ਜ਼ਰੂਰੀ ਸੀ, ਅਤੇ ਉਹ ਐਗਜ਼ਾਮ ਆ ਜਿਹੜਾ ਪੰਜ ਸਾਲ ਬਾਅਦ ਮੌਕਾ ਮਿਲਦਾ, ਜੇ ਮੇਰਾ ਇਹ ਐਗਜ਼ਾਮ ਮਿਸ ਹੋ ਜਾਂਦਾ ਤਾਂ ਮੈਨੂੰ ਪੰਜ ਸਾਲ ਮੌਕਾ ਨਹੀਂ ਮਿਲਣਾ ਸੀ, ਮੇਰੀ ਸਾਰੀ ਪੜ੍ਹਾਈ ਹੈ ਜਿਹੜੀ ਉਹ ਖੂਹ 'ਚ ਜਾਣੀ ਸੀ, ਵੀ ਤੁਸੀਂ ਮੇਰੀ ਮਦਦ ਕੀਤੀ। ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਮਦਦ ਵੀ ਤੁਹਾਡੀ ਚੀਜ਼ ਆ, ਉਹ ਮੈਂ ਤੁਹਾਨੂੰ ਵਾਪਸ ਕੀਤੀ ਆ, ਵੀ ਮੈਂ ਕਿਹੜਾ ਕੋਈ ਅਲੱਗ ਕੀਤਾ ਕੁਛ।
ਤੇ ਉਸ ਤੋਂ ਬਾਅਦ ਚੱਲ ਉਹ ਧੰਨਵਾਦ ਕਰਦੀ ਆ, ਪੈਸੇ ਉਹ ਲੈਂਦਾ ਨਹੀਂ ਤੇ ਉੱਥੋਂ ਚਲਿਆ ਜਾਂਦਾ। ਫਿਰ ਕੀ ਕਰਦੀ ਆ ਉਹ, ਉਹਦੀ ਦੋ ਦਿਨਾਂ ਬਾਅਦ ਫਲਾਈਟ ਹੁੰਦੀ ਆ, ਪਰ ਅਗਲੇ ਦਿਨ ਉਹ ਪੁਲਿਸ ਥਾਣੇ ਜਾ ਕੇ ਉਹਨਾਂ ਨੂੰ, ਪੁਲਿਸ ਵਾਲਿਆਂ ਨੂੰ ਕਹਿੰਦੀ ਆ ਕਿ ਜਿਹੜੇ ਡਰਾਈਵਰ ਨੇ ਹੈ ਨਾ ਕੱਲ੍ਹ ਮੇਰਾ ਪਾਸਪੋਰਟ ਵਾਪਸ ਕੀਤਾ, ਵੀ ਮੈਨੂੰ ਉਹਦੀ ਖਬਰਸਾਰ ਚਾਹੀਦੀ ਆ। ਕਿਉਂਕਿ ਜਦੋਂ ਹੁਣ ਉਹ ਪਾਸਪੋਰਟ ਲੈ ਕੇ ਆਇਆ ਸੀ ਤਾਂ ਉਹਦਾ ਸਾਰਾ ਬਾਇਓਡਾਟਾ ਜਿਹੜਾ ਪੁਲਿਸ ਵਾਲਿਆਂ ਨੇ ਲਿਖਿਆ ਸੀ, ਪੁਲਿਸ ਵਾਲੇ ਉਹ ਸਾਰਾ ਐਡਰੈਸ ਆ ਜਿਹੜਾ ਉਹ ਜੈਸਿਕਾ ਨੂੰ ਦੇ ਦਿੰਦੇ ਆ। ਜੈਸਿਕਾ ਕੀ ਕਰਦੀ ਆ, ਉੱਥੋਂ ਫਿਰ ਕੈਬ ਕਰਦੀ ਆ ਤੇ ਉਹ ਮੁੰਬਈ ਦੇ ਇੱਕ ਬਹੁਤ ਹੀ ਪਛੜੇ ਜਿਹੇ ਝੁੱਗੀਆਂ ਝੋਂਪੜੀਆਂ ਟਾਈਪ ਇਲਾਕੇ 'ਚ ਜਾਂਦੇ ਆ, ਜਿੱਥੇ ਕੋਈ ਬਹੁਤੀ ਸਫਾਈ ਨਹੀਂ ਸੀ, ਕੋਈ ਬਹੁਤਾ ਚਾਨਣ ਨਹੀਂ ਸੀ, ਨਿੱਕੇ ਨਿੱਕੇ ਘਰ ਲੋਕਾਂ ਦੇ, ਜਿੱਥੇ ਕਿ ਲੋਕ ਆਪਣਾ ਗੁਜ਼ਾਰਾ ਕਰਦੇ ਆ। ਜੈਸਿਕਾ ਉੱਥੇ ਪਹੁੰਚਦੀ ਆ ਤੇ ਜਾ ਕੇ ਉਹ ਸਰਵਣ ਸਿੰਘ ਦੇ ਘਰ ਦੇ ਗੇਟ ਅੱਗੇ ਖੜ੍ਹੀ ਹੁੰਦੀ ਆ ਤੇ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ, ਕਿਉਂਕਿ ਇਮਾਨਦਾਰੀ ਦਾ ਪੁੰਜ ਉਹ ਸਰਵਣ ਸਿੰਘ, ਜਿਹੜਾ ਕਿ ਟੈਕਸੀ ਡਰਾਈਵਰ ਸੀ, ਟੈਕਸੀ ਚਲਾ ਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਸੀ ਤੇ ਉਹਦੇ ਘਰ ਦੀ ਹਾਲਤ ਸੀ ਜਿਹੜੀ ਕੋਈ ਬਹੁਤੀ ਵਧੀਆ ਨਹੀਂ ਸੀ। ਉਹ ਗੇਟ 'ਚ ਖੜ੍ਹ ਕੇ ਪਹਿਲਾਂ ਵੇਖਦੀ ਆ ਕਿੰਨਾ ਚਿਰ, ਉਸ ਤੋਂ ਬਾਅਦ ਉਹ ਗੇਟ ਖੜਕਾਉਂਦੀ ਆ ਤੇ ਜਦੋਂ ਸਰਵਣ ਸਿੰਘ ਦੀ ਪਤਨੀ ਦਰਵਾਜ਼ਾ ਖੋਲ੍ਹਦੀ ਆ ਤਾਂ ਉਹ ਇੱਕ ਅੰਗਰੇਜ਼ਣ ਕੁੜੀ ਨੂੰ ਦੇਖ ਕੇ ਹੈਰਾਨ ਰਹਿ ਜਾਂਦੀ ਆ ਤੇ ਜੈਸਿਕਾ ਉਹਦੇ ਅੱਗੇ ਹੱਥ ਜੋੜਦੀ ਆ ਤੇ ਚਲੋ ਉਹਦੇ ਘਰ ਵਾਲੀ, ਸਰਵਣ ਦੇ ਘਰ ਵਾਲੀ ਸਤਿ ਸ਼੍ਰੀ ਅਕਾਲ ਬੋਲਦੀ ਆ। ਉਸ ਤੋਂ ਬਾਅਦ ਜੈਸਿਕਾ ਉਹਨੂੰ ਕਹਿੰਦੀ, ਮੈਂ ਅੰਦਰ ਜਾਣਾ ਚਾਹੁੰਦੀ ਆ। ਸਰਵਣ ਸਿੰਘ ਦੀ ਪਤਨੀ ਕੋਈ ਬਹੁਤੀ ਪੜ੍ਹੀ ਨਹੀਂ ਸੀ, ਉਹਨੂੰ ਇੰਗਲਿਸ਼ ਸਮਝ ਨਹੀਂ ਆਉਂਦੀ ਸੀ। ਚਲੋ ਫਿਰ ਵੀ ਉਹ ਇਸ਼ਾਰੇ ਨਾਲ ਉਹਨੂੰ ਅੰਦਰ ਲੈ ਜਾਂਦੀ ਆ ਤੇ ਅੱਗੋਂ ਸਰਵਣ ਸਿੰਘ ਆ ਜਿਹੜਾ ਉਹ ਜੈਸਿਕਾ ਨੂੰ ਵੇਖ ਕੇ ਸੋਚਦਾ ਵੀ ਇਹ ਕਿਵੇਂ ਆ ਗਈ। ਚਲੋ ਉਹ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾਉਂਦੀ ਆ ਤੇ ਹਿੰਦੀ ਦੇ ਵਿੱਚ ਉਹ ਗੱਲ ਕਰਦੀ ਆ। ਉਹ ਕਹਿੰਦੀ ਵੀ ਜੋ ਤੁਸੀਂ ਮੇਰੇ ਲਈ ਕੀਤਾ ਹੈ ਨਾ, ਵੀ ਉਹ ਕਿਸੇ ਲਈ ਕੋਈ ਨਹੀਂ ਕਰ ਸਕਦਾ, ਵੀ ਮੇਰਾ ਮਨ ਨਹੀਂ ਮੰਨਿਆ ਮੈਂ ਐਂ ਜਾਵਾਂ ਤੇ ਮੈਂ ਤੁਹਾਨੂੰ ਇਸ ਲਈ ਮਿਲਣ ਆਈ ਹਾਂ, ਕਿਉਂਕਿ ਮੈਂ ਤੁਹਾਡੀ ਹਾਲਤ ਵੇਖਣਾ ਚਾਹੁੰਦੀ ਸੀ ਤੇ ਮੈਂ ਤੁਹਾਡੀ ਮਦਦ ਕਰਨ ਦੀ ਕੋਸ਼ਿਸ਼ ਕੀਤੀ, ਤੁਸੀਂ ਮੇਰੀ ਮਦਦ ਨਹੀਂ ਲਈ, ਪਰ ਮੈਂ ਤੁਹਾਡੇ ਲਈ ਕੁਛ ਕਰਨਾ ਚਾਹੁੰਦੀ ਹਾਂ। ਉਹ ਕਹਿੰਦਾ ਵੀ ਤੁਸੀਂ ਮੇਰੇ ਲਈ ਕਿਉਂ ਕਰੋਗੇ, ਹੈ ਨਾ, ਵੀ ਤੁਸੀਂ ਐਡੀ ਟੈਨਸ਼ਨ ਨਾ ਲਓ, ਵੀ ਐਂ ਤਾਂ ਫਿਰ ਵੀਹ ਵਾਰ ਮੈਂ ਕਿਸੇ ਦਾ ਕੋਈ ਸਮਾਨ ਮੋੜਿਆ ਹੋਊਗਾ, ਵੀ ਫਿਰ ਇਹਦਾ ਮਤਲਬ ਮੈਂ ਉਹਦੀ ਕੀਮਤ ਲਵਾਂ। ਉਹ ਕਹਿੰਦੀ ਮੈਂ ਕੀਮਤ ਨਹੀਂ ਦੇ ਰਹੀ, ਇਮਾਨਦਾਰੀ ਦੀ ਕੀਮਤ ਕਦੇ ਵੀ ਨਹੀਂ ਅਦਾ ਕੀਤੀ ਜਾ ਸਕਦੀ, ਪਰ ਜੇ ਤੁਸੀਂ ਇਨਸਾਨੀਅਤ ਦਿਖਾਈ ਹੈ ਤਾਂ ਮੈਂ ਵੀ ਇੱਕ ਹਿਊਮਨ ਬੀਇੰਗ ਆ। ਮੈਂ ਚਲੋ ਅੰਗਰੇਜ਼ਣ ਆ, ਗੋਰੀ ਆ, ਮੇਰਾ ਦੇਸ਼ ਹੋਰ ਆ, ਪਰ ਇਨਸਾਨੀਅਤ ਮੇਰੇ ਅੰਦਰ ਵੀ ਹੈਗੀ ਆ। ਫਿਰ ਉਹ ਸਾਰੇ ਘਰ ਦੇ ਵਿੱਚ ਨਿਗਾਹ ਮਾਰਦੀ ਆ, ਉਹ ਉਹਦੇ ਬੇਟੇ ਦਾ ਮਾਸੂਮ ਚਿਹਰਾ ਵੇਖਦੀ ਆ ਤੇ ਉਸ ਤੋਂ ਬਾਅਦ ਉਹ ਚਲੋ ਚੁੱਪਚਾਪ ਉਹਨਾਂ ਨੂੰ ਮਿਲ ਕੇ ਚਲੀ ਜਾਂਦੀ ਆ। ਤੇ ਅਗਲੇ ਦਿਨ ਉਹਦੀ ਫਲਾਈਟ ਹੁੰਦੀ ਆ, ਉਹ ਕੈਨੇਡਾ ਪਹੁੰਚ ਜਾਂਦੀ ਆ ਤੇ ਕੈਨੇਡਾ ਜਾਣ ਤੋਂ ਬਾਅਦ ਉਹ ਸੋਚਦੀ ਆ ਵੀ ਮੈਂ ਕਿਵੇਂ ਨਾ ਕਿਵੇਂ ਸਰਵਣ ਦੀ ਮਦਦ ਕਰਾਂ। ਕੈਨੇਡਾ ਜਾ ਕੇ ਉਹ ਆਪਦਾ ਐਗਜ਼ਾਮ ਦਿੰਦੀ ਆ ਤੇ ਉਹਦੇ ਐਗਜ਼ਾਮ ਦਾ ਦਸ ਦਿਨ ਬਾਅਦ ਰਿਜ਼ਲਟ ਆਉਂਦਾ ਤੇ ਇਹਨਾਂ ਦਸ ਦਿਨਾਂ ਦੇ ਵਿੱਚ ਉਹ ਸਰਵਣ ਸਿੰਘ ਬਾਰੇ ਹੀ ਸੋਚਦੀ ਰਹਿੰਦੀ ਆ। ਜਦੋਂ ਉਹਦਾ ਰਿਜ਼ਲਟ ਆਉਂਦਾ ਐਗਜ਼ਾਮ ਦੇ ਵਿੱਚੋਂ, ਉਹ ਟੋਪ ਕੀਤਾ ਹੁੰਦਾ ਉਹਨੇ ਤੇ ਉਹ ਬਹੁਤ ਖੁਸ਼ ਹੁੰਦੀ ਆ, ਉਹਨੂੰ ਇੱਕ ਬਹੁਤ ਵਧੀਆ ਜੋਬ ਮਿਲ ਜਾਂਦੀ ਆ। ਤੇ ਫਿਰ ਉਹ ਸੋਚਦੀ ਆ ਵੀ ਹੁਣ ਮੌਕਾ ਆ ਗਿਆ ਸਰਵਣ ਸਿੰਘ ਦੀ ਮਦਦ ਕਰਨ ਦਾ। ਫਿਰ ਉਹ ਸਰਵਣ ਸਿੰਘ ਦੇ ਨਾਲ ਫੋਨ 'ਤੇ ਗੱਲ ਕਰਦੀ ਆ, ਉਹਦੇ ਤੋਂ ਉਹਦਾ ਬਾਇਓਡਾਟਾ ਮੰਗਦੀ ਆ ਤੇ ਫਿਰ ਉਹਨੂੰ ਉਹ ਸਪਾਂਸਰ ਕਰਦੀ ਆ।
ਹੁਣ ਇੱਕ ਅੰਗਰੇਜ਼ਣ ਕੁੜੀ ਆ ਜਿਹੜੀ, ਉਹ ਕਿਸੇ ਪੰਜਾਬੀ ਮੁੰਡੇ ਨੂੰ ਸਪਾਂਸਰ ਕਰਦੀ ਆ, ਵੀਜ਼ਾ ਮਿਲਣਾ ਹੈਗਾ ਸੁਭਾਵਿਕ ਸੀ, ਮਿਲਣਾ ਹੀ ਸੀ। ਚਲੋ ਉਸ ਤੋਂ ਬਾਅਦ ਉਹ ਉਹਨੂੰ ਸਪਾਂਸਰ ਕਾਗਜ਼ ਭੇਜਦੀ ਆ ਅਤੇ ਉਹਨੂੰ ਕਹਿੰਦੀ ਆ ਵੀ ਤੁਸੀਂ ਕਿਸੇ ਉਹਦੇ ਕੋਲ, ਅੰਬੈਸੀ ਵਾਲੇ ਕੋਲ ਜਾਓ, ਤੁਸੀਂ ਕਿਸੇ ਇਮੀਗ੍ਰੇਸ਼ਨ ਵਾਲੇ ਕੋਲ ਜਾਓ ਅਤੇ ਆਪਣੀ ਫਾਈਲ ਤਿਆਰ ਕਰੋ। ਅਤੇ ਫਿਰ ਸਰਬਣ ਸਿੰਘ ਆ ਜਿਹੜਾ, ਉਹ ਉਹਦੀ ਗੱਲ ਮੰਨਦਾ ਅਤੇ ਉਹਦੀ ਪਤਨੀ ਵੀ ਕਹਿੰਦੀ ਆ ਵੀ ਚੱਲ ਜੇ ਆਪਣੀ ਉਹ ਮਦਦ ਕਰ ਰਹੀ ਆ ਤਾਂ ਇਹਦੇ ਵਿੱਚ ਮਾੜਾ ਕੀ ਆ। ਫਿਰ ਉਹ ਨਾ ਇਮੀਗ੍ਰੇਸ਼ਨ ਵਾਲਿਆਂ ਕੋਲ ਜਾ ਕੇ ਆ ਉਹ ਸਪੋਂਸਰ ਦਾ ਜਿਹੜਾ ਪੇਜ ਹੁੰਦਾ, ਸਪੋਂਸਰ ਲੈਟਰ ਹੁੰਦੀ ਆ, ਉਹ ਉਹਨਾਂ ਨੂੰ ਦਿੰਦਾ ਅਤੇ ਇਮੀਗ੍ਰੇਸ਼ਨ ਵਾਲੇ ਉਹਨੂੰ ਦੱਸਦੇ ਆ ਵੀ ਐਂ ਤਿਆਰ ਹੋਊਗੀ ਫਾਈਲ, ਆਹ ਆਹ ਕਾਗਜ਼ ਚਾਹੀਦੇ ਆ, ਸਾਰੇ ਉਹ ਲਿਖ ਕੇ ਦੇ ਦਿੰਦੇ ਆ। ਉਸ ਤੋਂ ਬਾਅਦ ਸਰਬਣ ਸਿੰਘ ਆ ਜਿਹੜਾ, ਉਹ ਸਾਰੀ ਫਾਈਲ ਤਿਆਰ ਕਰਦਾ, ਭਾਵੇਂ ਕਿ ਫਾਈਲ ਤਿਆਰ ਕਰਨ 'ਤੇ ਉਹਦਾ ਦਸ ਪੰਦਰਾਂ ਹਜ਼ਾਰ ਖਰਚਾ ਆ ਜਾਂਦਾ। ਫਿਰ ਉਹ ਫਾਈਲ ਆ ਜਿਹੜੀ, ਉਹ ਇਮੀਗ੍ਰੇਸ਼ਨ ਵਾਲਿਆਂ ਦੇ ਥਰੂ ਅੰਬੈਸੀ ਦੇ ਵਿੱਚ ਭੇਜਦਾ। ਅਤੇ ਹੁਣ ਇੱਕ ਅੰਗਰੇਜ਼ਨ ਕੁੜੀ ਜਿਹੜੀ ਕਿ ਉੱਧਰ ਵਧੀਆ ਜੋਬ ਕਰਦੀ ਸੀ, ਉਹਨੂੰ ਜੋਬ ਵਧੀਆ ਮਿਲ ਗਈ ਸੀ, ਉਹਦੀ ਸਪੋਂਸਰਸ਼ਿਪ 'ਤੇ ਵੀਜ਼ਾ ਮਿਲਣਾ ਜਿਹੜਾ ਉਹ ਸੁਭਾਵਿਕ ਸੀ, ਵੀਜ਼ਾ ਮਿਲ ਗਿਆ ਸੀ, ਕਿਉਂਕਿ ਉਹਨੇ ਸਪੋਂਸਰਸ਼ਿਪ ਦੇ ਵਿੱਚ ਸਾਰੀ ਗੱਲ ਇਹ ਲਿਖੀ ਸੀ ਵੀ ਮੈਂ ਇਹਨੂੰ ਤਰਸ ਦੇ ਆਧਾਰ 'ਤੇ ਨਹੀਂ ਬੁਲਾ ਰਹੀ, ਵੀ ਇਹੋ ਜਿਹੇ ਬੰਦਿਆਂ ਦੀ ਇੱਧਰ ਲੋੜ ਆ, ਵੀ ਇੱਕ ਬੰਦਾ ਜਿਹੜਾ ਕਿ ਆਪਣੇ ਸਾਰਾ ਦਿਨ ਦੀ ਦਿਹਾੜੀ ਕਰਕੇ ਆਪਣੇ ਪਰਿਵਾਰ ਦਾ ਪੇਟ ਵੀ ਨਹੀਂ ਭਰ ਸਕਦਾ, ਬੱਚੇ ਦਾ ਫਿਊਚਰ ਬਣਾਉਣਾ ਤਾਂ ਦੂਰ, ਵੀ ਉਹਦੀ ਇਮਾਨਦਾਰੀ ਨੂੰ ਦੇਖ ਕੇ ਮੈਂ ਇਹਨੂੰ ਬੁਲਾਉਣਾ ਚਾਹੁੰਦੀ ਹਾਂ ਅਤੇ ਮੈਂ ਇਹਨੂੰ ਇੱਥੇ ਆਪਣੀ ਗੱਡੀ ਦਾ ਡਰਾਈਵਰ ਰੱਖਣਾ ਚਾਹੁੰਦੀ ਹਾਂ। ਅਤੇ ਉਹਦੀ ਚਲੋ ਸਪੋਂਸਰਸ਼ਿਪ 'ਤੇ ਵੀਜ਼ਾ ਜਿਹੜਾ ਉਹਨੂੰ ਪਹਿਲੇ ਹੀ ਮਤਲਬ ਬੋਲ 'ਤੇ ਵੀਜ਼ਾ ਮਿਲ ਜਾਂਦਾ, ਪਹਿਲੀ ਹੀ ਲਿਖਤ 'ਤੇ ਵੀਜ਼ਾ ਮਿਲ ਜਾਂਦਾ ਗਾ। ਅਤੇ ਫਿਰ ਸਰਬਣ ਸਿੰਘ ਦਾ ਜਦੋਂ ਪੰਦਰਾਂ ਦਿਨ ਦੇ ਵਿੱਚ ਵੀਜ਼ਾ ਆ ਜਾਂਦਾ ਵਿਦ ਫੈਮਿਲੀ, ਸਰਬਣ ਸਿੰਘ ਬੜਾ ਖੁਸ਼ ਹੁੰਦਾ ਅਤੇ ਜੈਸਿਕਾ ਟਾਈਮ ਟਾਈਮ 'ਤੇ ਸਰਬਣ ਸਿੰਘ ਨਾਲ ਫੋਨ 'ਤੇ ਗੱਲ ਕਰਦੀ ਰਹਿੰਦੀ ਆ। ਫਿਰ ਉਸ ਤੋਂ ਬਾਅਦ ਉਹ ਜਦੋਂ ਉਹਨੂੰ ਪਤਾ ਲੱਗਦਾ ਵੀ ਇਹਨਾਂ ਦਾ ਵੀਜ਼ਾ ਲੱਗ ਗਿਆ, ਉਹ ਉਹਨਾਂ ਦੀਆਂ ਟਿਕਟਾਂ ਕਰਾਉਂਦੀ ਆ ਪੂਰੀ ਫੈਮਿਲੀ ਦੀਆਂ ਅਤੇ ਉਹਨਾਂ ਨੂੰ ਕਹਿੰਦੀ ਆ, ਉਹਦੇ ਉਹਦਾ ਅਕਾਊਂਟ ਨੰਬਰ ਲੈਂਦੀ ਆ, ਉਹਨੂੰ ਪੈਸੇ ਟਰਾਂਸਫਰ ਕਰਦੀ ਆ ਵੀ ਤੁਸੀਂ ਇਸ ਤਰ੍ਹਾਂ ਸ਼ੋਪਿੰਗ ਕਰਕੇ ਆਇਓ, ਵਧੀਆ ਕੱਪੜੇ ਲੈ ਕੇ ਆਇਓ। ਅਤੇ ਫਿਰ ਸਰਬਣ ਸਿੰਘ ਅਤੇ ਉਹਦੀ ਪਤਨੀ ਚਾਈਂ ਚਾਈਂ ਸ਼ੋਪਿੰਗ ਕਰਦੇ ਆ ਅਤੇ ਇੱਕ ਮਹੀਨੇ ਦੇ ਬਾਅਦ ਉਹ ਦੋਨੋਂ ਜੀ ਕੈਨੇਡਾ ਜਾਂਦੇ ਆ ਅਤੇ ਕੈਨੇਡਾ ਦੇ ਵਿੱਚ ਫਿਰ ਉਹੀ ਜੈਸਿਕਾ ਉਹਨਾਂ ਨੂੰ ਏਅਰਪੋਰਟ ਤੋਂ ਰਿਸੀਵ ਕਰਨ ਆਉਂਦੀ ਆ ਅਤੇ ਫਿਰ ਜੈਸਿਕਾ ਸਰਬਣ ਸਿੰਘ ਨੂੰ ਆਪਣੀ ਗੱਡੀ ਦਾ ਡਰਾਈਵਰ ਰੱਖਦੀ ਆ ਅਤੇ ਆਪਣੇ ਹੀ ਮਕਾਨ ਦੇ ਵਿੱਚ ਉਹਨਾਂ ਨੂੰ ਰਹਿਣ ਲਈ ਜਗ੍ਹਾ ਵੀ ਦਿੰਦੀ ਆ। ਦੇਖੋ, ਇੱਕ ਬੰਦੇ ਦੀ ਇਮਾਨਦਾਰੀ ਨੇ ਉਹਨੂੰ ਕਿੱਥੋਂ ਕਿੱਥੇ ਪਹੁੰਚਾ ਦਿੱਤਾ। ਵਾਕਿਆ ਹੀ ਇਮਾਨਦਾਰੀ ਹੈ ਜਿਹੜੀ, ਉਹ ਸਾਡੇ ਕੰਮ ਆਉਂਦੀ ਆ, ਕੰਮ ਆਵੇ ਨਾ ਆਵੇ, ਪਰ ਇਨਸਾਨੀਅਤ ਦੀ ਮਿਸਾਲ ਇਮਾਨਦਾਰੀ ਹੈ ਜਿਹੜੀ, ਜੇ ਇਹਨੂੰ ਅਸੀਂ ਜਿੰਦਾ ਰੱਖਾਂਗੇ ਤਾਂ ਸਾਡਾ ਕੋਈ ਕਦੇ ਵੀ ਕੁਛ ਨਹੀਂ ਵਿਗਾੜ ਸਕਦਾ। ਚਮਤਕਾਰ ਜਿਹੜੇ ਆਪਾਂ ਕਹਿੰਦੇ ਆ ਨਾ ਵੀ ਕਿਸੇ ਦੀ ਜ਼ਿੰਦਗੀ 'ਚ ਚਮਤਕਾਰ, ਇਹੀ ਚਮਤਕਾਰ ਹੁੰਦੇ ਆ ਅਤੇ ਇਹ ਸਾਡੀ ਨੇਕੀ ਦਾ, ਸਾਡੀ ਇਮਾਨਦਾਰੀ ਦਾ ਫਲ ਹੁੰਦੇ ਨੇ। ਹਾਂਜੀ ਦੋਸਤੋ, ਸਰਬਣ ਸਿੰਘ ਤੇ ਜੈਸਿਕਾ ਦੀ ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।